ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਸੰਭੂ ਬਾਰਡਰ ਤੇ ਆ। ਇਹ ਜਿਹੜਾ ਤੁਹਾਨੂੰ ਮੈਂ ਇੱਕ ਝੌਂਪੜੀ ਦਿਖਾ ਰਿਹਾ, ਟੈਂਟ ਦਿਖਾ ਰਿਹਾ, ਇਹ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪਿੰਡ ਸੇਲਬਰਾਹ ਜ਼ਿਲ੍ਹਾ ਬਠਿੰਡਾ ਦੀ ਹੈ। ਤੁਸੀਂ ਦੇਖੋ ਵੀ ਕਿੰਨੀ ਕਲਾਕਾਰੀ ਨਾਲ ਬਹੁਤ ਸੋਹਣੇ ਤਰੀਕੇ ਨਾਲ ਬਣਾਈ ਹੋਈ ਹੈ ਝੌਂਪੜੀ। ਪਹਿਲਾਂ ਆਪਾਂ ਬਾਹਰ ਦਿਖਾਉਣਾ ਤੁਹਾਨੂੰ, ਫਿਰ ਉਸ ਤੋਂ ਬਾਅਦ ਆਪਾਂ ਅੰਦਰ ਵੀ ਦੇਖਾਂਗੇ। ਤੇ ਦੇਖੋ ਕਿੰਨੀ ਸੋਹਣੀ ਔਰ ਵਧੀਆ ਤਰੀਕੇ ਨਾਲ ਜਿਹੜੀ ਇਹ ਤਿਆਰ ਕੀਤੀ ਹੋਈ ਹੈ, ਮਿਹਨਤ ਨਾਲ ਤਿਆਰ ਕੀਤੀ ਹੋਈ ਹੈ। ਬਾਹਰ ਕਾਨੇ ਲਾਏ ਹੋਏ ਨੇ, ਅੰਦਰਲੀ ਸਾਈਡ ਜਿਹੜਾ ਹੈਗਾ ਹਰਾ ਯਾਨੀ ਕਿ ਗ੍ਰੀਨ ਕੱਪੜਾ ਜਿਹੜਾ ਗ੍ਰੀਨ ਪਰਦਾ ਇਹ ਲਾਇਆ ਹੋਇਆ ਤੇ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਇਹ ਤੰਬੂ ਝੌਂਪੜੀ ਤਿਆਰ ਕੀਤੀ ਹੋਈ ਹੈ ਕਿਸਾਨਾਂ ਨੇ। ਆਪਣਾ ਮਤਲਬ ਇਹਨਾਂ ਦਾ ਪੱਕਾ ਘਰ ਟਿਕਾਣਾ ਹੀ ਬਣਿਆ ਹੋਇਆ ਰੋਡ ਦੇ ਉੱਤੇ। ਨੀ ਗਰਮੀ ਦੇ ਵਿੱਚ ਦੇਖੋ ਬਾਈਂਡਿੰਗ ਦੇਖੋ ਕਿੰਨੀ ਸੋਹਣੀ ਹੋਈ ਹੋਈ ਹੈ। ਕਿਸੇ ਪਾਸਿਓਂ ਵੀ ਕੋਈ ਵੀ ਮੈਨੂੰ ਲੱਗਦਾ ਨਹੀਂ ਵੀ ਘਾਟ ਦਿਖਦੀ ਹੋਵੇ। ਕਿਸਾਨ ਜਥੇ ਦਾ ਝੰਡਾ ਵੀ ਲਾਇਆ ਹੋਇਆ ਕਿਸਾਨਾਂ ਨੇ। ਮੈਂ ਤੁਹਾਨੂੰ ਅੰਦਰੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਅੰਦਰ ਚੱਲਦੇ ਹਾਂ। ਅੰਦਰ ਮੰਜੇ ਡਾਏ ਹੋਏ ਨੇ, ਕੁਝ ਬਜ਼ੁਰਗ ਕਿਸਾਨ ਜਿਹੜੇ ਨੇ ਸੁੱਤੇ ਹੋਏ ਨੇ ਕਿਸਾਨ। ਬਹੁਤ ਸੋਹਣੀ ਹੈ ਇਹ। ਕੋਈ ਇੱਕ ਪੱਖਾ ਚੱਲਦਾ ਗਾ ਤੇ ਠੰਡਾ ਬਹੁਤ ਹੈ, ਇੰਨੀ ਠੰਡੀ ਔਰ ਬਿਨਾਂ ਏਸੀ ਤੋਂ ਪੂਰਾ ਠੰਡਾ ਵਧੀਆ। ਕਿਸਾਨ ਸੁੱਤੇ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਹੋਰ ਠੀਕ ਠਾਕ ਹੋ ਜੀ? ਇਹ ਕਿਹੜਾ ਪਿੰਡ ਹੈ ਜੀ ਆਪਣਾ? ਸੇਲਬਰਾਹ ਤੋਂ ਜੀ। ਇਹ ਬਹੁਤ ਸੋਹਣੀ ਤਿਆਰ ਕੀਤੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਤਿਆਰ ਕੀਤੀ ਹੈ ਇਹ?
ਇਹ ਜੀ ਆਪਣੇ ਇਹਦਾ ਫਰੇਮ ਤਾਂ ਬਣਾਇਆ ਪਿੰਡੋਂ ਤਿਆਰ ਕਰਕੇ।
ਹਾਂਜੀ।
ਤੇ ਆਹ ਬਾਂਸ ਪਾੜ ਕੇ ਕਾਨੇ ਲਵਾਏ ਆ ਤੇ
ਅੱਛਾ ਜੀ।
ਲੇਬਰ ਵਾਲਾ ਬੰਦਾ ਬੁਲਾ ਕੇ।
ਅੱਛਾ, ਯਾਨੀ ਕਿ ਵਧੀਆ ਤਿਆਰ ਕੀਤਾ ਹੋਇਆ ਹੈ, ਪੱਕੇ ਘਰ ਵਾਂਗੂ ਹੀ ਲੱਗਦਾ ਜੀ, ਹਨਾ?
ਉਹਦੇ ਹਵਾ ਵੀ ਲੱਗਦੀ ਆ।
ਕ੍ਰੋਸਿੰਗ।
ਤੇ ਹਾਂ, ਏਸੀ ਤੇ ਕੂਲਰ ਤੋਂ ਬਿਨਾਂ ਵੀ ਚੱਲ ਜਾਂਦਾ।
ਅੱਛਾ ਜੀ, ਯਾਨੀ ਕਿ ਏਸੀ ਦੀ ਲੋੜ ਨਹੀਂ ਇੱਥੇ?
ਨਾ, ਏਸੀ ਦੀ ਕੋਈ ਲੋੜ ਨਹੀਂ ਤੁਹਾਨੂੰ, ਹਵਾ ਵੀ ਲੱਗਦੀ ਆ, ਆਹ ਮੱਛਰ ਤੋਂ ਮੱਛਰਦਾਨੀ ਲਾਈ ਵੀ ਆ ਅੰਦਰ।
ਰਾਤ ਨੂੰ ਫਿਰ ਕਿੰਨੇ ਬੰਦੇ ਸੌਂਦੇ ਜੀ ਇੱਥੇ?
ਇੱਥੇ ਅਸੀਂ ਇੱਥੇ 7-8 ਬੰਦੇ ਸੌਂ ਸਕਦੇ ਹਾਂ।
ਅੱਛਾ ਜੀ, ਤੁਸੀਂ ਇੱਥੇ ਕਦੋਂ ਕਦੇ ਆਏ ਹੋਏ ਹੋ?
ਇੱਥੋਂ ਜੀ ਅਸੀਂ 11 ਫਰਵਰੀ ਦੇ ਆਏ।
ਅੱਛਾ, ਤੁਸੀਂ 11 ਫਰਵਰੀ ਤੋਂ ਇੱਥੇ ਹੀ ਹੋ? ਠੀਕ ਹੈ।
ਕਿਵੇਂ ਲੱਗਦਾ ਜੀ ਸੰਘਰਸ਼ ਹੁਣ?
ਸੰਘਰਸ਼ ਠੀਕ ਆ ਜੀ, ਲੰਬਾ ਚੱਲੂਗਾ।
ਹਾਂਜੀ।
ਤੇ ਸਰਕਾਰ ਦਾ ਰਵੱਈਆ ਅੜੀਆ ਦਾ ਤੇ ਕਿਸਾਨ ਵੀ ਡਟੇ ਹੋਏ ਆ। ਕਿਸਾਨ ਆਪਣੀ ਮੰਗ ਮਨਾ ਕੇ ਜਾਣਗੇ।
ਠੀਕ ਹੈ, ਬਹੁਤ ਧੰਨਵਾਦ ਜੀ। ਤੇ ਇਸ ਤੁਸੀਂ ਡਟੇ ਹੋਏ ਹੋ ਮੈਦਾਨ ਦੇ ਵਿੱਚ।
ਹੋਰ ਪਾਣੀ ਪੀਓਗੇ?
ਨਾ, ਬਸ ਪਾਣੀ ਪੂਣੀ ਛਕ ਕੇ ਆਏ ਜੀ। ਬਸ ਸੰਗਤ ਨੂੰ ਇਹ ਦਿਖਾ ਦਿੰਨੇ ਆ। ਦੋਸਤੋ, ਉੱਪਰੋਂ ਵੀ ਦੇਖੋ, ਕਿਉਂਕਿ ਚੀਜ਼ ਬਣਾਉਣ ਦਾ ਸ਼ੌਂਕ ਹੋਵੇ ਤਾਂ ਚੀਜ਼ ਫੇਰ ਬਣਦੀ ਹੈ। ਪੱਖਾ ਵੀ ਲਾਇਆ ਹੈ ਉੱਪਰ। ਇਹਨਾਂ ਦੇ ਦੱਸਣ ਮੁਤਾਬਕ ਕਿਸੇ ਏਸੀ ਤੋਂ ਘੱਟ ਨਹੀਂ ਹੈਗਾ ਇਹ। ਦੋ ਘੜੀ ਵੱਧ ਗਿਆ, ਛਾਂ ਵੀ ਦਿੰਦਾ, ਠੰਡੀ ਹਵਾ ਵੀ ਦਿੰਦਾ, ਮੱਛਰਦਾਨੀ ਦਾ ਕੰਮ ਵੀ ਕਰਦੀ ਹੈ। ਤੇ ਕਿਵੇਂ ਲੱਗੀ ਤੁਹਾਨੂੰ ਕਿਸਾਨ ਦੀ ਇਹ ਝੌਂਪੜੀ? ਇਹ ਤੰਬੂ ਵੀ ਕਹਿ ਸਕਦੇ ਆ, ਰਹਿਣ ਬਸੇਰਾ ਵੀ ਕਹਿ ਸਕਦੇ ਆ। ਜੇ ਵਧੀਆ ਲੱਗਿਆ ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਕਿਸਾਨਾਂ ਦੇ ਅੰਦੋਲਨ ਨੂੰ ਵੱਧ ਤੋਂ ਵੱਧ ਜਿਹੜੀ ਹੈ ਹਮਾਇਤ ਕਰੋ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ ਤੁਹਾਡਾ ਵੀ।